ਮੈਂ ਕਹਿੰਦਾ ਜੇ ਤਾਂ ਇੱਕ ਜਵਾਈ ਜਿੱਥੇ ਵੀ ਜਾਂਦਾ ਤੁਹਾਡੀ ਧੀ ਨੂੰ ਪੁੱਛ ਕੇ ਜਾਵੇ ਤੇ ਪੁੱਛ ਕੇ ਆਵੇ, ਜੋ ਵੀ ਚੀਜ਼ ਲਿਆਉਣੀ ਆ ਤੁਹਾਡੀ ਧੀ ਨੂੰ ਪੁੱਛੇ, ਹਰ ਫੈਸਲਾ ਘਰ ਦੇ ਵਿੱਚ ਤੁਹਾਡੀ ਧੀ ਨੂੰ ਪੁੱਛ ਕੇ ਲਵੇ, ਫੇਰ ਤਾਂ ਜੀ ਸਾਨੂੰ ਇੱਕ ਬਹੁਤ ਹੀ ਨੇਕਬੰਦ ਤੇ ਬਾਹਲੇ ਵਧੀਆ ਸੁਭਾਅ ਦਾ ਤੇ ਭਲੀ ਕੁੱਖ ਦਾ ਜਾਇਆ ਪੁੱਤ ਮਿਲ ਗਿਆ। ਤੇ ਜੇ ਉਹੀ ਕੰਮ ਤੁਹਾਡਾ ਪੁੱਤ ਤੁਹਾਡੀ ਨੂੰਹ ਨੂੰ ਪੁੱਛ ਕੇ ਕਰੇ, ਤੁਹਾਡੀ ਨੂੰਹ ਨੂੰ ਪੁੱਛ ਕੇ ਹਰ ਫੈਸਲਾ ਲਵੇ, ਜਿੱਥੇ ਜਾਣਾ ਜਾਵੇ, ਜਿੱਥੋਂ ਆਉਣਾ ਆਵੇ, ਤੇ ਉਹਨੂੰ ਪੁੱਛੇ ਬਿਨਾਂ ਕਦਮ ਨਾ ਚੱਕੇ, ਤੇ ਫੇਰ ਜੀ ਇੱਕ ਪੁੱਤ ਕਪੁੱਤ ਹੋ ਗਿਆ। ਇਹ ਤਾਂ ਜਦੋਂ ਦਾ ਵਿਆਹਿਆ ਪਤਾ ਨਹੀਂ ਇਹਦੇ ਕੀ ਸੰਘਾਤਾ। ਜੇ ਉਹ ਆਪਦੇ ਸਹੁਰਿਆਂ ਦੀ ਕੇਅਰ ਕਰਨ ਲੱਗ ਜੇ, ਜੇ ਤੁਹਾਡਾ ਜਵਾਈ ਕੇਅਰ ਕਰਦਾ, ਫਿਰ ਤਾਂ ਉਹ ਸਾਡਾ ਨੇਕਬੰਦ ਪੁੱਤ ਆ ਜੀ, ਸਾਡਾ ਜਵਾਈ ਸਾਨੂੰ ਬਹੁਤ ਵਧੀਆ ਮਿਲਿਆ। ਤੇ ਜੇ ਇੱਕ ਪੁੱਤ ਆਪਦੇ ਸਹੁਰਿਆਂ ਵੱਲ ਨੂੰ ਤਾਂਘਦਾ ਤੇ ਫੇਰ ਜੀ ਪਤਾ ਨਹੀਂ ਇਹਨੂੰ ਤਾਂ ਕੀ ਸੰਘਾਤਾ, ਪਤਾ ਨਹੀਂ ਇਹੋ ਜਿਹਾ ਕੀ ਕਰਤਾ। ਜਿਉਂ ਵਿਆਹਿਆ ਬਸ ਮੰਮੀ ਜੀ ਮੰਮੀ ਜੀ, ਸਹੁਰੇ ਸਹੁਰੇ, ਸਾਲੇ ਸਾਲੇ, ਪਤਾ ਨਹੀਂ ਕੀ ਰੱਬ ਦੀ ਮਰਜ਼ੀ ਆ, ਜਦੋਂ ਦੀ ਵਿਆਹੀ ਆ ਇਹਨੇ ਤਾਂ ਉਂਗਲਾਂ ਤੇ ਨਚਾ ਰੱਖਿਆ ਸਾਡਾ ਮੁੰਡਾ। ਇਹ ਗੱਲ ਦੁਨੀਆ ਤੇ ਸੱਚ ਆ ਕਿ ਝੂਠ ਆ, ਦੱਸਿਓ ਜ਼ਰੂਰ।